ਅੱਜ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਨਵਾਂ ਸਾਲ ਆ ਤੇ ਅੱਜ ਅਸੀਂ ਬੈਠੇ ਹਾਂ ਵਿਹਲੇ ਤੇ ਆਹ ਬੈਠਾ ਵਰਿੰਦਰ। ਹੋਰ ਵਰਿੰਦਰ, ਠੰਡ ਠੁੰਡ ਕਿਵੇਂ ਆ?
ਸਤਿ ਸ੍ਰੀ ਅਕਾਲ ਵੀਰੋ। ਵਧੀਆ ਬਾਈ, ਵਧੀਆ।
ਹੋਰ ਸਿੰਦਾ ਬਾਈ ਜੀ, ਵਧੀਆ ਜੀ?
ਸਿੰਦਾ ਨਹੀਂ ਬੋਲਦਾ।
ਹੋਰ ਬਾਈ ਜੀ ਕੀ ਹਾਲ ਨੇ?
ਵਧੀਆ ਵਧੀਆ, ਬਹੁਤ ਵਧੀਆ, ਠੀਕ ਠਾਕ।
ਡਰਾਈਵਰ ਸਾਹਿਬ, ਹੁਣ ਆਪਾਂ ਕੀ ਕਰਕੇ ਹਟੇ ਤੂੰ ਪਹਿਲਾਂ?
ਆਪਾਂ ਤਾਸ਼ ਖੇਡ।
ਤਾਸ਼ ਕੁੱਟ ਕੇ ਹਟਿਆ ਹੈ ਅਸੀਂ
ਹੁਣ ਠੰਡ ਲੱਗਦੀ ਹੈ।
ਤਾਂ ਤੁਹਾਡੇ ਕਿਉਂ ਆ?
ਤੇ ਤਾਸ਼ ਕੁੱਟ ਕੇ ਹਟਿਆ ਤੇ ਹੁਣ ਲੱਗਦੀ ਇੱਥੇ ਠੰਡ, ਤਾਂ ਹੀ ਧੂਣੀ ਬਾਲ ਲਈ ਇਹਨਾਂ ਨੇ। ਹਾਂ, ਹੁਣ ਤੂੰ ਦੱਸ ਬਈ ਕੀ ਕਹਿੰਦਾ ਤੀ?
ਤਾਂ ਛੱਡੀ ਤਾਂ ਆ ਬਾਈ, ਅੱਜ ਤੱਕ ਮੀਂਹ ਦੇ ਪੱਕੇ ਚਾਂਸ ਨੇ।
ਅਸੀਂ ਆਹ ਗੁੱਡੀ ਵੀ ਫੂਕਤੀ ਥੱਲੇ, ਇਹ ਜ਼ਿਆਦਾ ਥੱਲੇ ਬਾਗੀ, ਪਰ ਹੁਣ ਫੁੱਕ ਗਈ, ਇਹਦੇ ਉਹ ਚੁਗਣੇ ਨੇ ਫੁੱਲ। ਤੇ ਤਾਂ ਤੂੰ ਖੇਡ ਕੇ ਤੇ ਗੱਡੀ ਆਪਣੀ ਭਰ ਗਈ?
ਹਾਂ ਹਾਂ, ਗੱਡੀ ਗਈ ਹਾਪੜ।
ਬਸ ਠੀਕ ਆ, ਹੁਣ ਸਾਰਾ ਸਾਲ ਭਰਦੀ ਰਹੂਗੀ ਗੱਡੀ ਆਪਣੀ। ਤਾਂਸ ਵੀ ਆਪ- ਆਪਾਂ ਤਾਂਸ ਵੀ ਖੇਡਿਆ ਅੱਜ।
ਗੱਡੀ ਵੀ ਗੱਡੀ ਵੀ ਮੈਂ ਤਾਂ ਹੀ ਕੱਲ ਲਾਈ ਸੀ, ਕੁਛ ਕੱਲ ਰਹਿ ਗਈ, ਅੱਜ ਭਰ ਗਈ।
ਅੱਛਾ, ਵੀ ਹੁਣ ਆਪਣੇ
ਨਵੇਂ ਸਾਲ ਚ ਤੋਰਤੀ।
ਹਾਂ, ਨਵੇਂ ਸਾਲ 'ਚ।
ਨਵੇਂ ਸਾਲ, ਹਾਂ ਆਪਾਂ ਕੰਮ ਕਰਕੇ ਵੀ ਨਵੇਂ ਸਾਲ ਜਿਹੜਾ ਕੰਮ ਕਰੀਏ, ਕਹਿੰਦੇ ਸਿਆਣਿਆਂ ਦਾ ਮੰਨਣਾ।
ਹੁਣ ਇਹ ਤੋਂ ਬਾਅਦ ਮੋਦੀ ਦੀ ਮਕਾਨ ਲਾਣੀ ਹੈ।
ਮੋਦੀ ਦੀ ਮਕਾਨ ਲਾਉਣੀ ਆ। ਮੋਦੀ ਕਹਿੰਦੇ ਵੀ ਉਹਨੇ ਇੱਕ ਨਵਾਂ ਰੂਲ ਪਾਸ ਕੀਤਾ, ਦੱਸੀ ਉਹਦੇ ਬਾਰੇ ਕੀ ਆ ਭਾਈ ਉਹ?
ਹਾਂ, ਓਏ ਉਹਨੇ ਆ ਪੁੱਠਾ ਜਿਹਾ ਕੰਮ ਕਰਤਾ, ਹੁਣ ਉਹਦੀ ਮਕਾਨ ਮਕੂਨ ਲਾਵਾਂਗੇ, ਵਿਹਲੇ ਹੋ ਗਏ ਤਾਂ ਹੀ ਮੈਂ ਨਾਭੇ ਦੇ। ਹਾਂ
ਹਾਂ ਠੀਕ ਆ, ਠੀਕ ਆ। ਹੁਣ ਅਸੀਂ ਆ ਪਹਿਲਾਂ ਹਵਨ ਕਰ ਰਹੇ ਆ ਵੀ ਮੋਦੀ ਦੀ ਮਕਾਨ ਮਕੂਨ ਲੈ ਜੇ, ਬਣ ਜੇ ਕੰਮ ਕਿ ਨਹੀਂ ਵਰਿੰਦਰਾ?
ਹੂੰ
ਤੇ ਪਹਿਲਾਂ ਅਸੀਂ ਗਏ ਵਿਹਲੇ ਤੇ ਸਾਰੀ ਦਿਹਾੜੀ ਸੋਮਵਾਰ ਨਵੇਂ ਸਾਲ ਅਸੀਂ ਤਾਂ ਵਿਹਲੇ ਤੇ, ਆਹ ਬੰਦਾ ਥੋੜ੍ਹਾ ਕੰਮ ਆ, ਅਸੀਂ ਵਿਹਲੇ ਤੇ ਜਮੀ। ਮੈਨੂੰ ਤਾਂ ਚੱਲ ਛੁੱਟੀ ਤੀ, ਆਹ ਵੀ ਮੇਰੇ ਨਾਲ ਦੇ ਹੀ ਨੇ ਆਹ ਦੋਹੇ ਬੰਦੇ। ਤੇ ਬਾਕੀ ਅਸੀਂ ਪਹਿਲਾਂ ਕ੍ਰਿਕਟ ਕਰੁਕਟ ਖੇਡ ਕੇ ਫਿਰ ਅਸੀਂ ਤਾਂਸ ਵਾਲਾ ਕੀੜਾ ਠੰਡਾ ਕੀਤਾ।
ਹੁਣ ਧੂਣੀ ਵਾਲਾ ਵੀ ਕਰ ਰਹੇ ਹਾਂ।
ਹੁਣ ਅਸੀਂ
ਹਜੇ ਇੱਕ ਹੋਰ ਕਰਨਾ ਹੈ।
ਠੰਡ ਜੀ ਲੱਗਦੀ ਤਾਂ ਕਰਕੇ ਧੂਣੀ ਲਾ ਲਈ, ਧੂਣੀ ਬਹੁਤ ਜ਼ਿਆਦਾ ਵੱਧ ਰਹੀ ਆ। ਹੁਣ ਇੱਥੇ ਇਹਨਾਂ ਨੂੰ ਲੋਈਆਂ ਇਹਨਾਂ ਲਾ ਕੇ ਸਿੱਟ ਦੇਣੀਆਂ ਨੇ। ਤੇ ਹੁਣ ਇਹ ਆਪਾਂ ਫਿਰ ਅੱਗੇ ਗਿੰਦੇ ਹੁਣਿਆਂ ਨੂੰ ਭੇਜ ਦਈਏ ਉਹ।
ਹਾਂ ਹਾਂ, ਭੇਜ ਦੇ।
ਹਾਂ, ਇਹ ਹੁਣ ਉੱਥੇ ਤੱਕ ਵੀ ਜਾਊ, ਆਪਾਂ ਉਹ ਗਰੁੱਪ 'ਚ ਪਾ ਦੇਣੀ।
ਹਾਂ, ਜਾਣ ਦੇ ਕੈਨੇਡਾ ਕਨੂਡਾ।
ਕੈਨੇਡਾ, ਅਮਰੀਕਾ ਸਭ ਥਾਵੇਂ।
ਹਾਂ
ਹੁਣ ਐ ਵੀ ਕਹਿ ਕੇ ਥੱਲੇ ਸਾਨੂੰ ਦੱਸ ਦਿਓ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ।
ਹਾਂ।
ਸਤਿ ਸ੍ਰੀ ਅਕਾਲ ਪੰਜਾਬੀਓ ਕਰਦੇ।
ਸਤਿ ਸ੍ਰੀ ਅਕਾਲ ਪੰਜਾਬੀਓ।
ਚਲੋ ਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਹੁਣ ਮਿਲਦੇ ਆ ਅਗਲੀ ਬਲੌਗ 'ਚ ਆਪਾਂ। ਸਤਿ ਸ੍ਰੀ ਅਕਾਲ।